ਹੀਰਾ ਸੀ, ਕਿਸੇ ਨੂੰ ਲੱਭ ਗਿਆ, ਗਰੀਬ ਬੰਦੇ ਨੂੰ ਹੀਰਾ ਲੱਭ ਗਿਆ ਤੇ ਉਹ ਨਾ ਹੀਰਾ ਕਦੇ ਚਿੱਕੜ 'ਚ ਸੁੱਟ ਦੇ, ਕਦੇ ਸਵਾਹ 'ਚ ਸੁੱਟ ਦੇ, ਕਦੇ ਐਦਾਂ ਕਰ, ਕਦੇ ਉਦਾਂ ਕਰ। ਹੀਰੇ ਨਾਲ ਬੜਾ ਖੇਡਿਆ ਉਹ ਬੰਦਾ ਤੇ ਸਾਹਮਣੇ ਸੀ ਜੌਹਰੀ ਦੀ ਦੁਕਾਨ। ਜੌਹਰੀ ਨੂੰ ਪਤਾ ਲੱਗ ਗਿਆ ਵੀ ਬੰਦੇ ਕੋਲ ਹੀਰਾ ਵਾ ਤੇ ਬੰਦੇ ਦੇ ਕੋਲ ਪਰਖ ਨਹੀਂ ਹੈਗੀ ਵੀ ਹੀਰਾ ਵਾ। ਜੌਹਰੀ ਸ਼ੈਤਾਨ ਸੀ। ਉਹਨੇ ਬੰਦੇ ਨੂੰ ਕੋਲ ਸੱਦ ਕੇ ਆਖਿਆ, ਹਾਂ, ਪੱਥਰ ਜਿਹਾ ਦੇਣਾ ਈ ਮੈਨੂੰ? ਹੈਗਾ ਤੇ ਹੀਰਾ ਸੀ, ਜੌਹਰੀ ਸ਼ੈਤਾਨ ਕੇ। ਉਹ ਕਹਿੰਦਾ, ਪੱਥਰ ਜਿਹਾ ਦੇਣਾ ਈ, ਇਹਦਾ ਮੁੱਲ ਪਾਉਂਗਾ ਦੋ ਕੌਡੀਆਂ। ਬੰਦਾ ਗਰੀਬ ਸੀ, ਉਹਦੇ ਭਾਣੇ ਦੋ ਕੌਡੀਆਂ ਬੜੀ ਵੱਡੀ ਗੱਲ ਆ। ਕਹਿੰਦਾ, ਲਿਆ ਦੇ ਦੋ ਕੌਡੀਆਂ ਤੇ ਪੱਥਰ ਜਿਹਾ ਚੁੱਕ। ਗਰੀਬ ਬੰਦੇ ਨੇ ਦੋ ਕੌਡੀਆਂ ਲਈਆਂ ਤੇ ਪੱਥਰ ਹੀਰਾ ਜਿਹੜਾ ਸੀ ਉਹ ਜੌਹਰੀ ਨੂੰ ਦੇ ਦਿੱਤਾ। ਜਦੋਂ ਜੌਹਰੀ ਨੇ ਆਪਣੇ ਹੱਥ ਤੇ ਰੱਖਿਆ ਤੇ ਹੀਰਾ ਟੁੱਟ ਗਿਆ, ਹੀਰਾ ਟੁੱਟ ਗਿਆ। ਜੌਹਰੀ ਨੇ ਉਸ ਹੀਰੇ ਨੂੰ ਪ੍ਰਸ਼ਨ ਕੀਤਾ ਕਿ ਤੈਨੂੰ ਉਸ ਬੰਦੇ ਨੇ ਮਿੱਟੀ 'ਚ ਰੋਲਿਆ, ਸਵਾਹ 'ਚ ਰੋਲਿਆ, ਚਿੱਕੜ 'ਚ ਰੋਲਿਆ, ਪਤਾ ਨਹੀਂ ਗੰਦੀਆਂ ਮੰਦੀਆਂ ਥਾਵਾਂ ਤੇ ਰੱਖਿਆ, ਉਹਦੇ ਕੋਲੋਂ ਤੇ ਟੁੱਟਾ ਨਹੀਂ ਤੇ ਮੇਰੇ ਹੱਥ ਤੇ ਆ ਕੇ ਕਿਉਂ ਟੁੱਟ ਗਿਆ? ਤੇ ਹੀਰਾ ਭੁੱਬ ਮਾਰ ਕੇ ਕਹਿੰਦਾ, ਉਸ ਬੰਦੇ ਨੂੰ ਤੇ ਮੇਰੀ ਪਰਖ ਨਹੀਂ ਸੀ, ਗਰੀਬ ਸੀ ਨਾ, ਉਹਨੂੰ ਤੇ ਪਤਾ ਨਹੀਂ ਸੀ ਮੈਂ ਹੀਰਾ, ਉਹ ਇਸ ਕਰਕੇ ਮੇਰੇ ਨਾਲ ਖੇਡਦਾ ਸੀ। ਕਮਲਿਆ, ਤੈਨੂੰ ਤੇ ਮੇਰੇ ਮੁੱਲ ਦਾ ਪਤਾ ਸੀ ਤੇ ਤੂੰ ਮੇਰਾ ਮੁੱਲ ਕੌਡੀ ਪਾਇਆ, ਇਸ ਕਰਕੇ ਮੈਂ ਤੇਰੇ ਹੱਥਾਂ 'ਚ ਟੁੱਟ ਗਿਆ ਵਾਂ। ਜਿਹੜਾ ਬੰਦਾ ਤੁਹਾਡਾ ਮੁੱਲ ਨਹੀਂ ਨਾ ਪਾ ਸਕਦਾ ਤੁਹਾਡੇ ਗੁਣ ਦਾ, ਉਸ ਬੰਦੇ ਦਾ ਅੱਜ ਹੀ। ਹੀਰਾ ਸੀ, ਕਿਸੇ ਨੂੰ ਲੱਭ ਗਿਆ, ਗਰੀਬ ਬੰਦੇ ਨੂੰ ਹੀਰਾ ਲੱਭ ਗਿਆ ਤੇ ਉਹ ਨਾ ਹੀਰਾ ਕਦੇ ਚਿੱਕੜ 'ਚ ਸੁੱਟ ਦੇ, ਕਦੇ ਸਵਾਹ 'ਚ ਸੁੱਟ ਦੇ, ਕਦੇ ਐਦਾਂ ਕਰ, ਕਦੇ ਉਦਾਂ ਕਰ। ਹੀਰੇ ਨਾਲ ਬੜਾ ਖੇਡਿਆ ਉਹ ਬੰਦਾ ਤੇ ਸਾਹਮਣੇ ਸੀ ਜੌਹਰੀ ਦੀ ਦੁਕਾਨ। ਜੌਹਰੀ ਨੂੰ ਪਤਾ ਲੱਗ ਗਿਆ ਵੀ ਬੰਦੇ ਕੋਲ ਹੀਰਾ ਵਾ ਤੇ ਬੰਦੇ ਦੇ ਕੋਲ ਪਰਖ ਨਹੀਂ ਹੈਗੀ ਵੀ ਹੀਰਾ ਵਾ। ਜੌਹਰੀ ਸ਼ੈਤਾਨ ਸੀ। ਉਹਨੇ ਬੰਦੇ ਨੂੰ ਕੋਲ ਸੱਦ ਕੇ ਆਖਿਆ, ਹਾਂ, ਪੱਥਰ ਜਿਹਾ ਦੇਣਾ ਈ ਮੈਨੂੰ? ਹੈਗਾ ਤੇ ਹੀਰਾ ਸੀ, ਜੌਹਰੀ ਸ਼ੈਤਾਨ ਕੇ। ਉਹ ਕਹਿੰਦਾ, ਪੱਥਰ ਜਿਹਾ ਦੇਣਾ ਈ, ਇਹਦਾ ਮੁੱਲ ਪਾਉਂਗਾ ਦੋ ਕੌਡੀਆਂ। ਬੰਦਾ ਗਰੀਬ ਸੀ, ਉਹਦੇ ਭਾਣੇ ਦੋ ਕੌਡੀਆਂ ਬੜੀ ਵੱਡੀ ਗੱਲ।